ਇਹ ਹੈ ਸੁਖਵੀਰ ਬਾਦਲ ਦਾ Sukhvilas hotel, ਜਿੱਥੇ ਇੱਕ ਰਾਤ ਦਾ ਕਿਰਾਇਆ 6 ਲੱਖ ਰੁਪਈਆ ਹੈਗਾ। ਲੈ ਬਈ, ਅੱਜ ਦਿਖਾਉਂਦੇ ਆ ਤੁਹਾਨੂੰ ਸੁਖਵੀਰ ਬਾਦਲ ਦਾ Sukhvilas। ਸੁਖਵੀਰ ਬਾਦਲ ਦਾ ਇਹ ਹੋਟਲ ਹੈ, ਦਾ ਓਬਰਾਏ ਹੋਟਲਸ ਇਹਨਾਂ ਨੂੰ ਕਿਹਾ ਜਾਂਦਾ ਹੈਗਾ, ਪਰ ਜਿਹੜਾ ਇਹਦਾ ਨਾਮ ਹੈ ਉਹ ਸੁਖਵੀਰ ਬਾਦਲ ਦੇ ਨਾਮ ਤੇ ਹੀ ਰੱਖਿਆ ਗਿਆ। ਆ ਜਿਹੜਾ ਪਹਿਲਾ ਗੇਟ ਹੈ, ਇਹ ਇੱਥੇ ਜਿਹੜੀਆਂ ਤਿੰਨ ਸਿਕਿਉਰਟੀਆਂ ਨੇ, ਤਿੰਨ ਗੇਟ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਆਜੋ ਪਹਿਲਾਂ ਆਪਾਂ ਅੰਦਰ ਚੱਲਦੇ ਹਾਂ ਨਾ। ਤੁਸੀਂ ਬੜੇ ਗੀਤ ਸੁਣੇ ਹੋਣਗੇ ਇਸ ਹੋਟਲ ਦੇ, ਬਾਦਲਾਂ ਵਾਲੇ ਸੁੱਖ ਵਿਲਾਸ ਨੂੰ ਕਰਤਾ ਬੁੱਕ ਕੁੜੇ, ਹੈ ਨਾ, ਉਹ ਗੀਤ ਵੀ ਸੁਣਿਆ ਹੋਊਗਾ। ਦੋਸਤੋ, ਇੱਥੇ ਰਹਿਣ ਦਾ ਜਿਹੜਾ ਕਿਰਾਇਆ ਨਾ ਇੱਕ ਕਮਰੇ ਦਾ, ਉਹ 37,500 ਤੋਂ ਸ਼ੁਰੂ ਹੁੰਦਾ। ਜਿਹੜਾ ਸਭ ਤੋਂ ਬੇਕਾਰ ਕਮਰਾ ਉਹਦਾ ਕਿਰਾਇਆ ਵੀ 37,500 ਹੈ, ਤੇ ਜਿਹੜਾ ਸਭ ਤੋਂ ਮਹਿੰਗਾ ਕੋਹੀਨੂਰ ਕਮਰਾ, ਉਹਦਾ ਰੈਂਟ ਹੈ ਜਿਹੜਾ ਉਹ ਇੱਕ ਰਾਤ ਦਾ 6 ਲੱਖ ਰੁਪਇਆ। ਤੁਸੀਂ ਆਪ ਹਿਸਾਬ ਲਾ ਲਓ, ਜੇ ਤੁਸੀਂ ਇੱਥੇ ਚਾਹ ਦਾ ਕੱਪ ਪੀਣਾ ਤੁਹਾਡਾ 450, 500, 600 ਰੁਪਇਆ ਲੱਗ ਜੂਗਾ। ਜੇ ਸਮੋਸਾ ਖਾਣਾ ਇੱਕ ਅੱਧਾ ਤਾਂ 700-800 ਰੁਪਇਆ ਜਿਹੜਾ ਆਰਾਮ ਦੇ ਨਾਲ ਲੱਗ ਜੂਗਾ। ਤੇ ਆਜੋ ਆਪਾਂ ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ। ਇਹਦੀ ਮੈਂ ਤੁਹਾਨੂੰ ਲੋਕੇਸ਼ਨ ਦੱਸਦਾ, ਚੰਡੀਗੜ੍ਹ ਦੇ ਨੇੜੇ ਤੇੜੇ ਜਿਹੜੇ ਸਿਸਵਾ ਇੱਕ ਪਿੰਡ ਹੈਗਾ ਸਿਸਵਾ, ਉੱਥੇ ਪਹਾੜੀਆਂ ਨੇ ਸਿਸਵਾ ਦੀਆਂ। ਵੈਸੇ ਤਾਂ ਸਿਸਵਾ ਜਿਹੜਾ ਡੈਮ ਵੀ ਹੈ ਨਾ, ਤਾਂ ਉੱਥੇ ਜਿਹੜਾ ਸਿਸਵਾ ਪਿੰਡ ਦੇ ਬਿਲਕੁਲ ਜਿਹੜਾ ਲਾਗੇ ਇਹ ਹੋਟਲ ਹੈ ਜਿਹੜਾ ਸੁਖਵੀਰ ਬਾਦਲ ਦਾ ਬਣਿਆ ਹੋਇਆ। ਤੇ ਆਲੇ ਦੁਆਲੇ ਜਗ੍ਹਾ ਵੇਖ ਲਓ ਕਿੰਨੀ ਹੈ, ਤਕਰੀਬਨ ਮੈਨੂੰ ਲੱਗਦਾ 3-4 ਕਿਲੋਮੀਟਰ ਜਿਹੜਾ ਅੱਗੇ ਹੈ ਹਾਲੇ ਹੋਟਲ। ਆਪਾਂ ਜਾਈ ਜਾਂਦੇ ਹਾਂ ਜਿੱਧਰ ਨੂੰ। ਕੋਈ ਆਮ ਬੰਦਾ ਇਸ ਹੋਟਲ ਦੇ ਵਿੱਚ ਆ ਕੇ ਰਹਿ ਨਹੀਂ ਸਕਦਾ। ਇੱਥੇ ਬਾਲੀਵੁੱਡ ਦੇ ਮਹਿੰਗੇ ਤੋਂ ਮਹਿੰਗੇ ਜਿਹੜੇ ਐਕਟਰ ਆ ਕੇ ਰਹਿੰਦੇ ਆ, ਵਿਆਹ ਕਰਾਉਂਦੇ ਆ ਇੱਥੇ ਆ ਕੇ, ਆਪਦੀਆਂ ਸ਼ਾਦੀਆਂ ਜਿਹੜੀਆਂ ਰੱਖਦੇ ਨੇਗੇ। ਤੇ ਹੋਰ ਜਿਹੜੇ ਵੱਡੇ ਪਰਿਵਾਰ ਕਹਦੀ ਜਿਨ੍ਹਾਂ ਦੇ ਬਾਹਲੀ ਕਮਾਈ ਆ, ਹੈ ਨਾ, ਮਹੀਨਿਆਂ ਦੇ ਕਰੋੜਾਂ ਰੁਪਏ ਆਉਂਦੇ ਆ, ਉਹ ਜਿਹੜੇ ਇੱਥੇ ਆ ਸਕਦੇ ਆ, ਖਾ ਪੀ ਸਕਦੇ ਹੈਗੇ। ਜਾਂ ਫਿਰ ਇੱਥੇ ਵੈਡਿੰਗਾਂ ਦਾ ਜਿਹੜਾ ਕੰਮ ਹੈ ਉਹਨਾਂ ਦਾ ਹੀ ਹੈ ਨਾ, ਉਹ ਹੀ ਆਪਦੇ ਜਵਾਕਾਂ ਦੇ ਇੱਥੇ ਜਿਹੜੇ ਵਿਆਹ ਕਰਦੇ ਆ। ਦੂਜਾ ਗੇਟ ਸੀ ਜਿਹੜਾ ਹੁਣ ਆਪਾਂ ਇੱਥੋਂ ਲੰਘ ਗਏ ਨਾ, ਇਹ ਦੂਜਾ ਗੇਟ ਸੀ। ਤਾਂ ਇੱਥੇ ਇੱਕ ਹੋਰ ਜਿਹੜਾ ਸਾਹਮਣੇ ਬੋਰਡ ਲੱਗਿਆ ਹੋਇਆ ਦਾ ਓਬਰਾਏ। ਇੱਧਰਲੇ ਪਾਸੇ ਚੱਲਦੇ ਹਾਂ ਆਪਾਂ। ਦੇਖੋ ਇੱਧਰੋਂ ਲੱਗਿਆ ਹੋਇਆ, ਇੱਥੋਂ ਬਿਲਕੁਲ ਜਿਹੜਾ ਨੇੜੇ ਹੀ ਰਹਿ ਗਿਆ, ਬਿਲਕੁਲ ਜਮਾਂ ਸਾਹਮਣੇ ਹੀ ਹੈਗਾ। ਤੇ ਇੱਥੇ ਅੱਜ ਵੀ ਜਿਹੜਾ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਹੈਗਾ। ਤੇ ਆਪਾਂ ਜਿਹੜਾ ਤੁਹਾਨੂੰ ਕੁਛ ਕੁ ਬਾਹਰੋਂ ਦਿਖਾ ਦਿਆਂਗੇ, ਕਿਉਂਕਿ ਅੰਦਰੋਂ ਆਪਾਂ ਜਿਹੜਾ ਅਲਾਊ ਨਹੀਂ ਹੈਗਾ ਦਿਖਾਉਣਾ ਹੈ ਨਾ, ਕਿਉਂਕਿ ਵੈਡਿੰਗ ਚੱਲ ਰਹੀ ਹੈ। ਜੇ ਵੈਡਿੰਗ ਨਾ ਹੁੰਦੀ ਤਾਂ ਆਪਾਂ ਜ਼ਰੂਰ ਤੁਹਾਨੂੰ ਅੰਦਰੋਂ ਦਿਖਾਉਂਦੇ। ਆਹ ਜਿਹੜਾ ਗੇਟ ਹੈ ਇਹ Sukhvilas hotel ਦਾ ਗੇਟ ਹੈ, ਤੇ ਇੱਥੋਂ ਅੰਦਰਲੇ ਪਾਸੇ ਜਿਹੜਾ Sukhvilas ਆ, ਇੱਥੇ ਬਹੁਤ ਜਿਹੜੀਆਂ ਟੈਕਨੀਕਲ ਚੀਜ਼ਾਂ ਕਹਿ ਦਈਏ ਨਾ ਆਪਾਂ, ਬਹੁਤ ਸੋਹਣੇ ਸਵੀਮਿੰਗ ਪੂਲ ਬਣੇ ਹੋਏ ਨੇ, ਟੈਕਨੀਕਲ ਜਿਹੜੀਆਂ ਲੈਟਰਿੰਗਾਂ ਦੀਆਂ ਬੈਠਣ ਵਾਲੀਆਂ ਸੀਟਾਂ ਨੇ ਉਹ ਵੀ ਬਹੁਤ ਜਿਹੜੀਆਂ ਖੂਬਸੂਰਤ ਨੇ। ਬਾਥਰੂਮਾਂ ਦੀ ਗੱਲ ਕਰੀਏ, ਹੋਰ ਕੋਈ ਵੀ ਚੀਜ਼ ਹੈ ਜਿਹੜੀ, ਸਾਰੀਆਂ A to Z ਬਹੁਤ ਜ਼ਿਆਦਾ ਵਧੀਆ ਨੇ ਇੱਥੇ। ਤੇ ਇਸ ਵੇਲੇ ਜਿਹੜੀ ਇੱਥੇ ਉਧਰਲੇ ਪਾਸੇ ਆ ਦੇਖੋ ਵੈਡਿੰਗ ਚੱਲ ਰਹੀ ਹੈਗੀ।
ਵਿਆਹ ਚੱਲ ਰਿਹਾ, ਇੰਨਾ ਨਹੀਂ ਉਹ ਕਰ ਦਿੰਦੇ।
ਤੁਸੀਂ ਇੱਕ ਗੱਲ ਭਗਵੰਤ ਮਾਨ ਦੀ ਵੀ ਸੁਣੀ ਹੋਊਗੀ ਹੈ ਨਾ, ਵੀ ਸੁਖਬੀਰ ਬਾਦਲ ਨੇ ਤਾਂ ਮਹਿੰਗੇ ਹੋਟਲਾਂ ਦੇ ਵਿੱਚ ਜਿਹੜਾ ਹਿੱਸਾ ਪਾ ਰੱਖਿਆ, ਮਹਿੰਗੇ ਹੋਟਲ ਕਰ ਲਏ, ਮੈਂ ਕੋਈ ਰੁਪਈਆ ਨਹੀਂ ਜਿਹੜਾ ਕਿਸੇ ਪਾਸੇ ਵੀ ਕਮਾਇਆ। ਤਾਂ ਇਹ ਉਹੀ Sukhvilas ਆ ਜਿਹਦੇ ਪਿੱਛੇ ਅਕਸਰ ਸੋਸ਼ਲ ਮੀਡੀਆ ਤੇ ਲੀਡਰਾਂ ਦੀ ਲੜਾਈ ਵੀ ਹੁੰਦੀ ਰਹਿੰਦੀ ਹੈ ਨਾ।
ਤਾਂ ਬਹੁਤ ਘੈਂਟ ਹੋਟਲ ਆ ਇਹ, ਕਾਫੀ ਜ਼ਮੀਨ ਦੇ ਵਿੱਚ ਹੈ ਜਿਹੜਾ ਬਣਿਆ ਹੋਇਆ ਹੈਗਾ। ਤੇ ਇਹਦਾ ਮਾਲਕ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਸੁਖਵੀਰ ਬਾਦਲ ਹੈ, ਦਾ ਓਬਰਾਏ ਹੋਟਲ ਦੇ ਅਧੀਨ ਹੈ ਜਿਹੜਾ, ਪਰ ਜਿਹੜੀ ਉਹਦੀ ਉਹ ਹੈ ਰਾਈਟਸ ਨੇ ਉਹ ਸੁਖਵੀਰ ਬਾਦਲ ਦੇ ਕੋਲ ਨੇਗੇ। ਦੋਸਤੋ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਜੇ ਤੁਸੀਂ ਇਹ ਹੋਟਲ ਵੇਖਣਾ, ਇਹ ਸਿਸਵਾ ਪਿੰਡ ਦੇ ਵਿੱਚ ਹੈ, ਚੰਡੀਗੜ੍ਹ ਦੇ ਲਾਗੇ ਤਾਗੇ, ਨਿਊ ਚੰਡੀਗੜ੍ਹ ਕਹਿ ਦਈਏ ਨਾ ਆਪਾਂ, ਉੱਥੇ ਜਿਹੜਾ ਇਹ ਬਣਿਆ ਹੋਇਆ ਹੈਗਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ।